ਉਹ ਭਾਈ ਤੁਸੀਂ ਠੰਡਾ ਠੰਡਾ ਪੀ ਲਓ ਯਾਰ, ਵਧਾਈਆਂ ਦੇ ਦਿਓ ਉਹਨੂੰ ਦੱਲੀ ਨੂੰ ਯਾਰ।
ਅੱਛਾ, ਜਨਮ ਦਿਨ ਹੈ ਕਿ ਹੋਰ ਕੁਛ ਆ?
ਹੋਰ ਨਾ ਨਾ ਜੱਟ ਹੁਣ ਤੂੰ ਕਿਹਦੇ ਭਾਵੇਂ ਵੀ ਮੰਗਣਾ ਹੋ ਗਿਆ ਹੋਊਗਾ ਭਾਈ, ਕੁਛ ਨਹੀਂ ਪਤਾ ਲੱਗਦਾ ਫਿਰ ਬਈ, ਪਤਾ ਲੱਗਦਾ।
ਆ ਭਰੋਸਾ ਭਾਈ, ਹੁਣ ਟਾਈਮ ਹੁਣ ਨਹੀਂ ਟਾਈਮ ਦਾ ਪਤਾ ਲੱਗਦਾ।
ਨਾ ਨਾ, ਕੋਈ ਚੱਕਰ ਨਹੀਂ, ਹੋ ਜੂਗਾ।
ਦੱਲੀ ਦੀ ਘਰੈਂਠ ਪੈਣ ਬੰਦਾ ਬਾਈ, ਮੂੰਹ 'ਚ ਬੋਲ ਨਹੀਂ ਕੱਢਣ ਦਿੱਤਾ ਇਹਨੇ, ਕਹਿੰਦਾ ਬੰਦੇ ਹੋਰ ਸੱਦ ਲਓ ਯਾਰ, ਕਹਿੰਦਾ ਬੋਤਲ ਬੜੀ ਉਹ ਆਊ।
ਹੈ ਬਈ ਯਾਰ, ਬੰਦਾ ਹੀਰਾ ਇਹ।
ਹੂੰ ਨਾਲੇ ਇੱਕ ਹੋਰ ਚੱਕਰ ਇਹਦਾ, ਅੱਜ ਭਤੀਜੇ ਦਾ ਵੀ ਜਨਮ ਦਿਨ ਹੈ, ਨਾਲੇ ਇਕੱਠਾ ਹੀ ਕੰਮ।
ਇਹ ਤਾਂ ਆਊ ਸੱਤ ਫੁੱਟ।
ਜੱਸੇ ਭਾਈ ਨੇ ਕੋਈ ਭੈਣ ਸੁੱਚੇ ਦੇ ਨਾਲੇ ਅੱਜ
ਦੱਲੀ ਦਾ ਬਰਥਡੇ ਆ ਨਾਲੇ ਤੇ ਉਹ ਤੇਰੀ ਆ ਗਿਆ ਹੋ ਗਿਆ ਦੁੱਬ ਗੱਲ ਚੱਲੂ ਕੰਮ।
ਭਾਈ ਦੁਬੋੜ।
ਹਾਂ ਲੈ।
ਉਹ ਤੈਨੂੰ ਪੱਟ ਕੇ ਦੇਣ ਨੂੰ ਫਿਰਦਾ ਵੀ ਗੱਡੀ ਲਿਆਇਆ ਤੈਨੂੰ ਵੀ ਭਾਈ, ਬਹੁਤ ਬਹੁਤ ਮੁਬਾਰਕਾਂ ਬਾਈ।
ਪਹਿਲਾਂ ਇੱਕ ਤਾਂ ਸਾਲ, ਮੇਰੀ ਗੱਲ ਸੁਣ, ਪਹਿਲਾਂ ਨਾ ਇੱਕ ਤਾਂ
ਵੈਸੇ ਹੀ ਕਾਕਾ। ਨਹੀਂ ਨਹੀਂ ਨਹੀਂ,
ਓਹੋ, ਪਹਿਲਾਂ ਉਹ ਕਹਿੰਦਾ ਤੈਨੂੰ ਤੇਰਾ ਮੈਂ ਸੁਣਿਆ, ਤੈਨੂੰ ਦੇਤੀਆਂ, ਹੁਣ ਉਹਨੇ ਤੇਰੀਆਂ ਸੁਣਨੀਆਂ।
ਪਹਿਲਾਂ ਜਿਹੜਾ ਆ ਗਿਆ ਨਾ ਹੁਣ।
ਮੂੰਹ ਮਿੱਠਾ ਕਰ ਲਾ, ਉਹ ਵੀ ਬਹੁਤ ਆ।
ਆਹੋ, ਉਹ ਵੀ ਕਰਦਾ।
ਆਏ ਦੁੱਬ ਲਾ ਲੈਣ ਦੇ ਹੁਣ ਯਾਰ।
ਨਾ ਪਤਾ ਨਹੀਂ ਕਰੀਦਾ।
ਆ ਕੰਮ ਨਹੀਂ ਕਰਨਾ ਕਿਉਂਕਿ ਤੇਰੇ ਕਿਹੜੇ ਕਮਰੇ ਕੱਢਣੇ ਆ।
ਗੱਲ
ਨਾ ਉਹ ਤਾਂ ਨਹੀਂ ਕਰੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਕੱਲ੍ਹ ਸੀਗੀ ਜੀ ਪੰਦਰਾਂ ਅਗਸਤ ਤੇ ਅੱਜ ਹੈਗੀ ਹੈ ਜੀ ਸੋਲਾਂ ਅਗਸਤ ਤੇ ਅੱਜ ਹੈਗਾ ਜੀ ਸੰਗਰਾਂਦ ਦਾ ਪਵਿੱਤਰ ਦਿਹਾੜਾ। ਅੱਜ ਭਾਦੋ ਮਹੀਨਾ ਆਰੰਭ ਹੋਇਆ ਜੀ ਤੇ ਕਰਨਵੀਰ ਨੂੰ ਕੱਲ੍ਹ ਕਹਿ ਦਿੱਤਾ ਸੀਗਾ ਜੀ ਵੀ ਛੁੱਟੀ ਹੈ, ਗੌਰਮੈਂਟ ਨੇ ਸਰਕਾਰੀ ਛੁੱਟੀ ਕਰਤੀ ਸੀ ਵੀ ਪੰਦਰਾਂ ਅਗਸਤ ਨੂੰ ਚਲੋ ਬੱਚਿਆਂ ਨੇ ਉੱਥੇ ਪਰਫੋਰਮੈਂਸ ਵਗੈਰਾ ਦਿਖਾਈਆਂ ਹੈ ਨਾ, ਜਿੱਥੇ ਜਿੱਥੇ ਵੀ ਪੰਦਰਾਂ ਅਗਸਤ ਮਨਾਈ ਗਈ ਹੈ, ਤੋ ਨੈਕਸਟ ਡੇ ਦੀ ਛੁੱਟੀ ਤਕਰੀਬਨ ਕਰੇ ਦਿਆ ਕਰਦੇ ਹਾਂ। ਤਾਂ ਫਿਰ ਅੱਜ ਸੰਗਰਾਂਦ ਦਾ ਦਿਹਾੜਾ ਹੋਣ ਕਰਕੇ ਸ਼੍ਰੀ ਚਮਕੌਰ ਸਾਹਿਬ ਪਹੁੰਚੇ ਹਾਂ ਜੀ ਅਸੀਂ। ਸ਼੍ਰੀ ਚਮਕੌਰ ਸਾਹਿਬ ਦੀ ਇਸ ਸਮੇਂ ਕੱਚੀ ਗੜੀ ਦੇ ਵਿੱਚ ਮੌਜੂਦ ਹੈ ਜੀ। ਅਸੀਂ ਦੋਨੇ ਜਣੇ ਬੈਠੇ ਹਾਂ ਕਰਨਵੀਰ
ਸਤਿ ਸ੍ਰੀ ਅਕਾਲ ਜੀ।
ਅਤੇ ਦੋਨੋਂ ਜਣੇ ਮੱਥਾ ਟੇਕਣ ਆਏ ਹਾਂ ਅਤੇ ਪਹਿਲਾਂ ਕੱਚੀ ਗੜੀ ਦੇ ਵਿੱਚ ਮੱਥਾ ਟੇਕਾਂਗੇ, ਉਸ ਤੋਂ ਬਾਅਦ ਦੇ ਵਿੱਚ ਫਿਰ ਥੱਲੇ ਕਤਲਗੜ੍ਹ ਸਾਹਿਬ ਮੱਥਾ ਟੇਕਾਂਗੇ, ਉਸ ਤੋਂ ਬਾਅਦ ਵਿੱਚ ਜਾਵਾਂਗੇ ਇਹਦੇ ਨਾਨਕਿਆਂ ਬੀਬੀ ਨੂੰ ਮਿਲ ਕੇ ਆਵਾਂਗੇ, ਇਹਦੀ ਨਾਨੀ ਨੂੰ ਮਿਲ ਕੇ ਆਵਾਂਗੇ।
ਨਾਨਕੇ।
ਹੁਣ ਤੁਹਾਨੂੰ ਆਪਾਂ ਦਰਸ਼ਨ ਕਰਵਾ ਦਿੰਦੇ ਆ ਜੀ ਗੁਰਦੁਆਰਾ ਸਾਹਿਬ ਕੱਚੀ ਗੜੀ। ਇਹ ਉਹ ਸਥਾਨ ਹੈ ਜਿੱਥੇ ਜਦੋਂ ਅਨੰਦਪੁਰ ਸਾਹਿਬ ਛੱਡ ਕੇ ਆਏ ਸੀਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਹੈ ਨਾ ਜੀ, ਤਾਂ ਇਸ ਸਥਾਨ 'ਤੇ ਆ ਕੇ ਉਹਨਾਂ ਨੇ ਚਾਲੀ ਸਿੰਘਾਂ ਦੇ ਨਾਲ, ਇਕਤਾਲੀ ਸਿੰਘਾਂ ਦੇ ਨਾਲ ਅਤੇ ਨਾਲੇ ਵੱਡੇ ਸਾਹਿਬਜ਼ਾਦਿਆਂ ਦੇ ਨਾਲ, ਅਜੀਤ ਸਿੰਘ, ਜੁਝਾਰ ਸਿੰਘ ਜੀ ਦੇ ਨਾਲ ਇੱਥੇ ਟਾਈਮ ਬਿਤਾਇਆ ਸੀਗਾ। ਅਤੇ ਇੱਥੇ ਤੋਂ ਹੀ ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ ਥੱਲੇ ਲੜਨ ਵਾਸਤੇ ਭੇਜੇ ਸੀਗੇ। ਜੱਦੋ ਜਹਿਦ ਕੀਤੀ ਸੀਗੀ, ਜ਼ੁਲਮ ਦੇ ਖਿਲਾਫ ਟਾਕਰਾ ਕਰਿਆ ਸੀਗਾ ਜੀ। ਅਤੇ ਇਸ ਤੋਂ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਇੱਥੇ ਤੋਂ ਫਿਰ ਜਦੋਂ ਗਏ ਸੀਗੇ, ਉਹ ਮਾਛੀਵਾੜੇ ਵਾਲੀ ਸਾਈਡ ਨੂੰ ਚਲੇ ਗਏ ਸੀ, ਪਰ ਉਹ ਆਹ ਸਥਾਨ ਹੈ ਜੀ ਜਿੱਥੇ ਗੁਰੂ ਮਹਾਰਾਜ ਰਹੇ ਸੀਗੇ ਕੱਚੀ ਗੜੀ ਦੇ ਵਿੱਚ। ਬਹੁਤ ਸੋਹਣੀ ਦਿੱਖ ਦਿੱਤੀ ਹੋਈ ਹੈ ਇਸ ਸਮੇਂ। ਅਤੇ ਚਲੋ ਜੀ ਆਪਾਂ ਚੱਲ ਕੇ ਅੰਦਰ ਨਮਸਕਾਰ ਕਰਦੇ ਹਾਂ। ਸ਼ਰਧਾ ਬਣਾ ਲਿਓ ਤੁਸੀਂ ਸਾਰੇ ਜਣੇ। ਚੱਲ ਪੁੱਤਰਾ, ਆਹ ਫੜਾ ਦੇ ਮੈਨੂੰ ਇੱਕ ਕੈਮਰੇ ਦਾ ਕਵਰ। ਵਾਹਿਗੁਰੂ ਭਲਾ ਕਰੇ।
ਲੈ ਪੁੱਤ, ਵਾਹਿਗੁਰੂ, ਹੱਥ ਧੋ ਲਈਏ ਜੀ। ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਭਲਾ ਕਰੀ, ਭਲਾ ਕਰੀ ਮੇਰੇ ਮਾਲਕ ਸੱਚਾ ਪਾਤਸ਼ਾਹ, ਦੀਨ ਦਿਆਲੂ ਕਿਰਪਾਲੂ, ਮਿਹਰ ਕਰੀ। ਪੁਰਾਤਨ ਦੇਖ।
ਆਪਾਂ ਦੇਖੋ ਬਾਹਰਲੇ ਦੇਸ਼ਾਂ ਨੂੰ ਤੇ ਆਹ ਪਈ ਦੁਬਈ ਦੇ ਆ ਕਿਹਦੀ ਆ?
ਹੂੰ ਬਾਹਰਲੇ ਮੁਲਕ ਵਾਲੇ ਵੀ ਹੈਗੇ। ਹਾਂ, ਪਤਾ ਨਹੀਂ ਅਲੱਗ ਅਲੱਗ ਕੰਟਰੀਆਂ ਦੇ ਪੁੱਤ, ਜਿੱਥੇ ਦੇ ਵੀ ਹੋਣਗੇ। ਆ ਜਾ ਤੂੰ, ਆ ਜਾ।
ਇੰਨੇ ਜਣੇ ਹੋਰ।
ਹੂੰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।
ਆਪਾਂ ਤੇ ਪਿਛਲੀ ਵਾਰ ਆਏ ਤੇ ਭੋਲੀ ਮਾਸੀ ਦੇ ਨਾਲ ਹਨਾ, ਅਸੀਂ ਮੱਥਾ ਟੇਕਣ ਭੁੱਲ ਗਏ ਤੇ ਉਰੇ।
ਗੁਰਦੁਆਰਾ ਸਾਹਿਬ ਸ਼੍ਰੀ ਕਤਲਗੜ੍ਹ ਸਾਹਿਬ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਕਰਨਾ।
ਨਹੀਂ।
ਪਹੁੰਚ ਗਏ ਜੀ ਬੀਬੀ ਦੇ ਕੋਲ, ਮਿਲੋ ਜੀ ਬੀਬੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨ ਸਾਡਾ ਥੱਕ ਗਿਆ, ਦੇਖ ਲੈ ਮੰਮੀ।
ਕਰਨ ਜੀ, ਅੱਜ ਮੇਰਾ ਦੋਹਤਾ ਆਇਆ ਹੋਇਆ ਏ ਤੇ ਮੇਰਾ ਜਵਾਈ ਵੀ ਮੈਨੂੰ ਮਿਲਣ ਆਇਆ ਏ। ਮੈਨੂੰ ਕਹਿੰਦਾ ਤੂੰ ਕਾਹਤੇ ਇੰਨਾ ਕੰਮ ਕਰਦੀ ਐ?
ਔਰ ਮੈਂ ਦੇਖਿਆ ਜੀ ਇੱਧਰ ਪਿੱਛੇ ਫੇਰ ਕੰਮ ਛੇੜੀ ਬੈਠੀ ਹੈ ਬੀਬੀ, ਕਹਿੰਦੀ ਵੀ ਆ ਵੀ ਟਾਕੀਆਂ ਗਲ ਗਈਆਂ ਨੇ, ਕੋਈ ਸਮਾਨ ਚੋਰੀ ਕਰ ਲੈ ਜੋ। ਮੈਨੂੰ ਕਹਿੰਦੀ ਮ- ਜਾਣਾ ਪੈਂਦਾ ਹੈ ਮੱਥਾ ਮੁੱਥਾ ਟੇਕਣ ਗੁਰਦੁਆਰਿਆਂ ਦੇ ਵਿੱਚ। ਇਹਨੇ ਪਿੱਛੇ ਦੇ ਚੱਕ ਤੇ ਫੱਟੇ, ਟਾਕੀਆਂ ਕਢਾ ਕੇ ਪਰਲੇ ਪਾਸੇ ਕੰਧੇ ਕਰਵਾਤੀ ਜਿੱਧਰ ਗਲ ਗਈਆਂ ਤੀਆਂ ਹਨਾ। ਦੇਖਾਂ ਮੜ ਜਗਾ।
ਜਮਾਂ ਜਾਲੀ ਤਾਂ ਜਮਾਂ ਨਹੀਂ।
ਚਲੋ ਜਿਵੇਂ ਆਹ ਸੀਗੀ ਟਾਕੀ ਕਢਵਾਈ ਹੈ ਜੀ, ਆਹ ਥੱਲੇ ਤੇ ਖਰਾਬ ਖਰੂਬ ਜੀ ਹੋ ਗਈ ਤੇ ਉੱਪਰ ਤੇ ਸੀਸਾ ਸੂਸਾ ਵਗੈਰਾ ਫੁੱਟ ਗਿਆ। ਤਾਂ ਪੁਰਾਣੇ ਸਮਿਆਂ ਵਿੱਚ ਮਤਲਬ ਬੈਕ ਸਾਈਡ 'ਤੇ ਲੋਹਾ ਜਿਹਾ ਨਹੀਂ ਤਾ ਲਵਾਇਆ ਵਾ ਹੈਗਾ ਇਹਨੂੰ ਇਹਨੂੰ ਜਾਲੀ ਜੂਲੀ ਲਵਾਈ ਵੀ ਤੀ ਪਹਿਲਾਂ, ਉਹ ਸਰ ਗਿਆ ਤਾਂ ਬਸ ਇੱਕ ਨਹੀਂ, ਫਿਰ ਹੌਲੀ ਹੌਲੀ ਸਮਾਂ ਟੱਪਦੇ ਟੱਪਦੇ ਟੱਪ ਗਿਆ। ਆਹ ਕਰਾਤੀ ਜੀ ਇੱਕ ਬੰਦ, ਇੱਕ ਇੱਧਰ ਕਰਵਾਤੀ ਇੱਥੇ ਛੋਟੀ ਟਾਕੀ ਦੀ ਬੰਦ, ਇੱਕ ਉਹ ਰੂਮ ਦੇ ਵਿੱਚ ਕਰਾਤੀ ਜੀ ਪਰਲੇ ਪਾਸੇ 'ਚ ਬੰਦ ਇੱਕ ਸਾਈਡ 'ਤੇ, ਇੱਧਰਲੀ ਸਾਈਡ 'ਤੇ। ਇੱਕ ਹੋਰ ਵੀ ਚੱਕਰ ਹੈ ਜੀ, ਇਹ ਤੇ ਪਰਲੇ ਪਾਸੇ ਜਗ੍ਹਾ ਵੀ ਵਿਕ ਗਈ ਕਿਸੇ ਦੀ ਹੈਗੀ ਸੀਗੀ ਉਹ, ਜਿਹਦੇ ਕਰਕੇ ਉਹ ਵੀ ਸ਼ਾਇਦ ਬੰਦ ਕਰਨੀਆਂ ਹੀ ਪੈ ਜਾਂਦੀਆਂ, ਅਗਲੇ ਦੇ ਕਹਿਣ ਤੋਂ ਪਹਿਲਾਂ ਹੀ ਬੰਦ ਕਰਾ ਹੋ ਗਈਆਂ। ਚੰਗੀ ਗੱਲ ਹੈ, ਪਰ ਠੀਕ ਕਰਿਆ ਮਾਤਾ ਤਾਂ ਇਹ ਇੱਧਰਲੇ ਪਾਸੇ ਨੂੰ ਜਗ੍ਹਾ ਆ ਕੋਈ ਸਮਾਂ ਤਾਂ ਜੀ ਹੈਗੀ ਤੀ ਇਹ। ਅੱਛਾ ਇੱਧਰ ਕਿਸੇ ਹੋਰ ਦੀ ਇਹ, ਇੱਧਰ ਕੋਈ ਹੋਰ ਬੰਦੇ ਦੀ ਹੈ ਨਾ। ਆਹ ਵੀ ਦਰਵਾਜ਼ਾ ਰੱਖ ਲਿਆ ਕਿਸੇ ਨੇ।
ਫਿਰ ਉਸੇ ਦਾ ਹੀ ਭਾਈ ਦਾ ਟੈਂਟ
ਅੱਛਾ ਇਹ ਟੈਂਟ ਟੈਂਟ ਵਾਲੇ ਦਾ ਮਕਾਨ ਪਾ ਲਿਆ ਹੋਰੇ। ਓਹੋ ਹੋ,
ਮਕਾਨ ਪਾ ਲਿਆ, ਤਾਂ ਹੀ ਤਾਂ ਪੰਗਾ ਪੈ ਗਿਆ।
ਚੱਲ ਕੋਈ ਗੱਲ ਨਹੀਂ, ਪੰਗਾ ਕਾਹਦਾ ਪੈ ਗਿਆ।
ਨਹੀਂ ਉਹ ਗੱਲ ਹੈ ਵੀ ਆਹ ਫਿਰ ਉਹ ਕੰਧ ਕਰ ਗਿਆ ਆਪਣੀ ਪਾਸੋਂ ਚੌਥਾ, ਤੇ ਬਾਕੀ ਆਹ ਲੱਤਾ ਵਾ ਅਮਰੀਕਾ ਵਾਲਿਆਂ ਨੇ, ਆਹ ਕੰਧ ਦਾ ਹਿਸਾਬ ਕਿਤਾਬ ਕਰ
ਹਾਂ ਚਲੋ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਚੱਲ ਕੋਈ ਨਹੀਂ, ਹੋ ਜਾਣਾ ਪਾਣੀ ਉਹ ਤਾਂ, ਟੈਨਸ਼ਨ ਨਾ ਲੈ ਤੂੰ। ਇੱਧਰ ਵਾਲੀ ਕਿਸੇ ਹੋਰ ਦੀ ਹੋ ਗਈ। ਹੌਲੀ ਹੌਲੀ ਦੇਖ ਲੈ ਬਸੋਂ ਹੋ ਜਾਣੀ, ਪਹਿਲਾਂ ਖੁੱਲ੍ਹਾ ਹੀ ਪਿਆ ਤਾਂ ਮਾਤਾ ਸਾਰੇ ਪਾਸੇ ਹੈ ਨਾ।
ਖੁੱਲ੍ਹਾ ਹੀ ਪਿਆ ਤਾਂ ਵਧੀਆ, ਹੁਣ ਤਾਂ ਰੌਣਕ ਹੋ ਗਈ ਮੈਨੂੰ।
ਹਾਂ ਇਹ ਗੱਲ ਹੈਗੀ,
ਕਹਿੰਦੇ ਨਹੀਂ ਬਸਦਿਆਂ ਦੇ ਭਾਅ ਹੁੰਦੇ ਆ ਲਾਗ, ਮੈਨੂੰ ਤਾਂ ਰੌਣਕ ਚਾਹੀਦੀ ਹੈ।
ਹਾਂ ਇਹ ਤਾਂ ਗੱਲ ਹੈਗੀ ਉਹ ਹੈਗੀ ਆ।
ਹਾਂ, ਬਹੁਤ ਵਧੀਆ ਹੈ ਵੀ ਕੋਈ ਮਿਲੂਗਾ ਕੋਈ ਵਰਤੂਗਾ।
ਚਲੋ ਜੀ ਫੇਰ ਦਿਖਾਉਂਦੇ ਜੀ ਤੁਹਾਨੂੰ ਹੋਰ ਕੁਛ। ਲਓ ਜੀ ਮੁੜ ਆਏ ਸੀਗੇ ਉੱਥੇ ਤੇ ਖੇਤਾਂ ਦੇ ਵਿੱਚ ਆ ਗਿਆ ਘੁੰਮਣ। ਮੈਂ ਕਿਹਾ ਚਲੋ ਖੇਤਾਂ ਕਣੀ ਕਈ ਦਿਨ ਹੋ ਗਏ ਤੇ ਇੱਧਰ ਮਿੱਤੇ ਵੇਟ ਦਾ ਗੇੜਾ ਵੱਜਿਆ ਹੈਗਾ।
ਹਾਂ, ਡੌਲ ਜੀ ਕਰੀ ਹੋਈ ਹੈ ਸਾਫ਼। ਆਹ ਤਾਂ ਗੰਨਾ ਚੌਰਲੇ ਪਾਸੇ ਨਾ ਹੋਇਆ ਨਾਲ ਦਈਏ। ਮੈਂ ਤਾਂ ਕਹਿੰਦਾ ਇਹਨੂੰ ਵੱਢ ਕੇ ਡੰਗਰਾਂ ਨੂੰ ਪਾਉਂਦੇ ਇੰਨਾ ਕੁ ਏਰੀਆ ਅਤੇ ਉਰੇ ਕੁਛ ਬੀਜ ਦਾਂਗੇ ਹੋਰ ਕੁਛ। ਇੱਧਰ ਦੇਖੋ, ਇਹ ਬੂਟਿਆਂ ਕਰਕੇ ਇਹ ਤਕਰੀਬਨ ਦਸ ਦਸ ਫੁੱਟ ਤੱਕ ਮੇਰੇ ਵਾਲੇ ਖੇਤ ਦੇ ਵਿੱਚ ਵੀ ਗੰਨੇ ਨੂੰ ਵਧਣ ਫੁੱਲਣ ਨਹੀਂ ਦਿੱਤਾ ਹੈਗਾ। ਕੋਈ ਕੋਈ ਟਾਮਾ ਟਾਮਾ ਜਿਹਾ ਡੱਕਾ ਜੰਮਿਆ ਹੋਇਆ ਸਮਝ ਲਓ ਇੱਕ ਲੇਖੇ ਦਾ। ਮੌਸਮ ਠੀਕ ਹੈ ਹੁਣ, ਥੋੜ੍ਹਾ ਜਿਹਾ ਕੁ ਹੈਗਾ ਏ ਫਰਕ ਪਿਆ ਵਾ ਮੌਸਮ ਦਾ। ਇੱਧਰ ਬਿੰਦਰ ਨੇ ਹੁਣ ਇਹ ਬੂਟੇ ਵੇਚਣੇ ਆ ਜੀ, ਮਾਰ ਕੇ ਇੱਕ ਦੋ ਕੁ ਗੇੜਾ। ਬਾਕੀ ਪਤਾ ਨਹੀਂ ਹਾਲ ਰੇਟ ਭਾਅ ਕਿਆ ਲੱਗਿਆ, ਉਹ ਚੀਜ਼ ਦਾ ਪਤਾ ਨਹੀਂ ਹੈਗਾ ਮੈਨੂੰ ਹਾਲ। ਜਾਣੀ ਇਹਨਾਂ ਨੇ ਸੇਲ ਪਰ ਲਾਏ ਹੋਏ ਆ। ਚਲੋ ਘੁੰਮਦੇ ਹਾਂ ਉੱਪਰਲੇ ਪਾਸੇ ਤੇ ਘੁੰਮ ਕੇ ਦੇਖਦੇ ਹਾਂ। ਤਕਰੀਬਨ ਮੈਨੂੰ ਤਾਂ ਲੱਗਦਾ ਤਾ ਵੀ ਸ਼ਾਇਦ ਗੰਨਾ ਰਹਿ ਗਿਆ ਥੋੜ੍ਹਾ ਜਿਹਾ ਬੰਨਣ 'ਤੇ, ਪਰ ਬੰਨ ਹੋ ਲਿਆ ਸਾਰਾ ਹੀ। ਠੀਕ ਹੈ, ਇੱਧਰ ਗੰਨਾ ਠੀਕ ਖੜ੍ਹਾ ਹੈ। ਉੱਪਰ ਵਾਲੇ ਖੇਤ ਦੇ ਵਿੱਚ ਤੇ ਥੋੜ੍ਹਾ ਜਿਹਾ ਕੁ ਹੈਗਾ ਨਰਮ ਸਾਈਡ ਸਾਈਡ ਜਿੱਧਰ ਜਿੱਧਰ ਬੂਟੇ ਆ ਪਪੂਲਰ ਜਿਹੇ ਲੱਗੇ ਹੋਏ ਆ। ਬੂਟਿਆਂ ਦੀ ਖੇਤੀ ਨੇ ਬਚਾ ਲਏ ਸਾਡੇ ਇੱਧਰ, ਇਹ ਆਪਣੇ ਪਪੂਲਰ ਦੀ ਖੇਤੀ ਨੇ ਥੋੜ੍ਹੇ ਲੋਕ ਬਚਾਏ ਹੋਏ ਆ। ਇਹਨਾਂ ਦਿਨਾਂ ਦੇ ਵਿੱਚ ਕੱਖ ਕੰਡਾ ਬਹੁਤ ਹੋ ਜਾਂਦਾ ਆ। ਬਾਪੂ ਨੇ ਇੱਕ ਨਿੰਮ ਦਾ ਬੂਟਾ ਲਾਇਆ ਇੱਥੇ ਜਿਹਨੂੰ ਦੇਖੋ ਵੀ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ। ਇਹ ਕਾਫੀ ਵੱਡਾ ਹੈ, ਬਾਕੀ ਹੁਣ ਰੱਬ ਜਾਣਦਾ ਅੱਗੇ ਕਿਆ ਬਣੂਗਾ। ਅਤੇ ਮੰਡ ਪਹੁੰਚ ਗਏ ਸੀਗੇ ਜੀ, ਅਮਰੂਦ ਮਰਾਦ ਲੱਗੇ ਵੇ ਇੱਥੇ ਲੈ ਕੇ ਜਾਂਦੇ ਆ ਕਾਫੀ। ਅਤੇ ਆਹ ਆਪਣੀ ਹਲਦੀ ਹੈਗੀ ਹੈ, ਹੁਣ ਥੋੜ੍ਹੇ ਕੱਖ ਹੋ ਗਿਆ ਜੀ, ਸਫਾਈ ਹੋਣੇ ਵਾਲੀ ਹੋ ਗਈ ਥੋੜ੍ਹੀ। ਇੱਕ ਦਿਨ ਬੰਦਾ ਰੱਖ ਕੇ ਸਫਾਈ ਕਰਾਉਂਦੇ ਜੀ ਫਿਰ ਇਹਦੀ। ਅਮਰੂਦ ਇੱਥੇ ਪੱਕ ਕੇ ਹੁਣ ਖਰਾਬ ਹੋਣ ਲੱਗ ਗਏ। ਹੂੰ ਕਾਫੀ ਲੱਗੇ ਹੋਏ ਅਮਰੂਦ ਤਾਂ। ਫੋਨ ਲੱਗ ਗਿਆ ਵੱਜਣਾ।
ਭਿੰਡੀ ਲੈ ਕੇ ਗਏ ਨਹੀਂ ਪਾਪਾ ਜੀ ਕੋਈ ਘਰੋਂ, ਹੈਗੀਆਂ ਬਥੇਰੀਆਂ। ਹੂੰ ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਲੱਗ ਗਈਆਂ ਭਿੰਡੀਆਂ ਵਿੱਚ ਲੱਗਣ, ਦੇਖਦੇ ਹਾਂ ਹੁਣ ਦੋ ਚਾਰ ਦਿਨ ਤੱਕ ਸ਼ਾਇਦ। ਹਰ ਉਹ ਰਾਮ ਤੋਰੀਆਂ ਬਣਦੀਆਂ ਕੁਛ ਸਵਾਦ, ਓਹੋ ਰੱਬਾ ਮੇਰਿਆ। ਦੋ ਕੇ ਬਣਾ ਲਾ ਖਾਣਾ, ਜਦੇ ਰੋਟੀ ਤਿਆਰ, ਪੰਜਾਂ ਮਿੰਟਾਂ 'ਚ ਤਿਆਰ ਹੁੰਦਾ। ਅੰਦਰ ਤਾਂ ਕਰੀ ਹੋਈ ਹੈ ਸਾਫ਼ ਸਫਾਈ। ਇਹਦੇ ਪਰਤੇ ਨਹੀਂ ਜਾਂਦੇ ਹੈਗੇ ਬਹੁਤੇ। ਆ ਥੱਲੇ ਫਿਰ ਸਾਡੇ ਰੋਸ਼ਨੀ ਨਾਲ ਹੀ ਰਹਿੰਦੇ ਆ, ਉਹ ਬਣਾ ਬਣੂ ਲੈਂਦੇ ਹੋਣੇ ਆ। ਪਾਣੀ ਚੱਲਦਾ ਉੱਧਰ ਬਾਬੇ ਨਾਨਕ ਦੀ ਦਇਆ ਦੇ ਨਾਲ। ਤਕਰੀਬਨ ਤਕਰੀਬਨ ਸਾਰੇ ਜ਼ਿਮੀਂਦਾਰ ਇਸ ਸਮੇਂ ਹੁਣ ਤੱਕ ਖੁਸ਼ ਆ ਵੀ ਠੀਕ ਜਾ ਰਹੀ ਹੈ ਫਸਲ। ਅੱਗੇ ਵੀ ਬਸ ਮਾਲਕ ਚੜ੍ਹਦੀਆਂ ਕਲਾ 'ਚ ਰੱਖੇ। ਠੀਕ ਖੜੀ ਹੈ ਫਸਲ ਸਾਰੀ। ਉਹ ਪਾਣੀ ਦੇਖ ਕੇ ਜੀ ਕਰਦਾ ਹੁਣ ਨਹਾਉਣ ਨੂੰ, ਹੁਣ ਇਸ਼ਨਾਨ ਕਰੇ ਲੈਣੇ ਆ। ਇੱਧਰ ਵੀ ਠੀਕ ਖੜੀ ਆ। ਲਓ ਜੀ, ਚੱਲ ਪਿਆ ਜੀ ਇੱਧਰ ਕੰਮ ਪੂਰਾ ਜ਼ੋਰੋ ਜ਼ੋਰ ਨਾਲ। ਉੱਪਰਲੀ ਛੱਤ ਤਾਂ ਸਾਰੀ ਢਹਿ ਗਈ ਹੈ ਨਾ, ਉਹਦਾ ਹੀ ਮਟੀਰੀਅਲ ਹੈ, ਉਹਦਾ ਹੀ ਮਟੀਰੀਅਲ ਹੈ
ਲੱਤ
ਜਿਹੜਾ ਦੁਪਹਿਰੇ ਟਰਾਲਾ ਭਰਾਇਆ ਤਾਂ ਉਹੀ ਭਰਿਆ ਹੈ, ਉਹੀ ਹੈ ਨਾ।
ਉਹੀ
ਹਾਂ, ਇਹ ਤਾਂ ਗੱਲ ਹੈਗੀ ਹੈ।
ਦਿਹਾੜੀ ਦਾ ਮੈਂ ਦੁਪਹਿਰ ਦੇ ਭਾਰੀ ਬਾਰਾਂ ਵਜੇ ਤਾਂ ਆਇਆ ਕੰਮ।
ਲਾਈਟ ਹੀ ਨਹੀਂ ਆਈ ਮੁੜ ਕੇ ਹੈ ਨਾ,
ਹਾਂ ਜੀ, ਲਾਈਟ ਬਾਰਾਂ ਵਜੇ ਆਈ, ਸਾਢੇ ਕੁ ਬਾਰਾਂ ਫੇਰ ਭੱਜ ਗਈ।
ਲਾਈਟ ਤਾਂ ਹੁਣ ਵੀ ਨਹੀਂ ਹੈਗੀ। ਸਾਢੇ ਕੁ ਬਾਰਾਂ ਫੇਰ ਭੱਜ ਗਈ, ਨੱਠੀ ਹੋਈ ਹੈ ਲਾਈਟ। ਰੱਖ ਦੇ ਫੱਟੇ, ਕਰ ਦਿਓ ਖਾਲੀ ਵੀਰ ਬਣ ਕੇ ਇਹਨੂੰ ਵੀ ਕਿਸੇ ਦੇ ਸੁਣਨ ਨਾਲ ਤੇ ਨਾ।
ਸਾਡੇ ਵੀ ਉਰੇ ਉਹੀ ਵਾਲਾ ਲੈਂਟਰ ਤਾਂ ਟੁੱਟ ਗਿਆ ਸਾਰਾ ਹੀ ਹਨਾ, ਲੈਂਟਰ ਟੁੱਟ ਗਿਆ।
ਲੈਂਟਰ ਟੁੱਟ ਗਿਆ, ਮਟੀਰੀਅਲ ਤਾਂ ਵਾਧੂ ਪਿਆ ਉੱਪਰ।
ਹੋ ਗਿਆ ਖਾਲੀ
ਸਾਰੇ ਖਾਲੀ ਕਰਤੇ ਦੋਹੇ ਕਮਰੇ।
ਤਿੰਨੇ।
ਅੱਛਾ, ਤਿੰਨੇ ਕਰਤੇ। ਵਾਹ ਬਈ ਵਾਹ ਸ਼ੇਰੋ, ਏ ਕੰਮ ਖਿੱਚਦਾ ਅੱਜ।
ਵੀਹ ਤਾਂ ਥੱਲੇ ਪਏ ਹੋਣਗੇ ਮਾਰਾ ਮਾੜਾ ਮੋਟਾ।
ਹੂੰ ਠੀਕ ਹੈ, ਠੀਕ ਹੈ।
ਦੱਲੀ ਦਾ ਹੈਪੀ ਬਰਥਡੇ ਆ, ਪੂਰੇ ਪਿੰਡ ਦੇ ਵਿੱਚ ਇਹ ਠੰਡੇ ਤੱਤੇ ਪਿਲਾਉਂਦਾ ਫਿਰਦਾ ਹੈ।
ਬੰਦ ਕਰ ਲੈ ਇਹਨੂੰ ਦੋ
ਹੁਣ ਨਹੀਂ ਬੰਦ ਹੋਣਾ। ਨਾ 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 ਨਾ, ਇਹ ਨਹੀਂ, ਇਹ ਨਹੀਂ ਹੋਣੀ ਗੱਲ। ਇਹਨੂੰ
ਬੰਦ ਕਰ, ਸਾਨੂੰ ਠੰਡਾ ਹੋ ਜਾਂਦਾ, ਸਾਨੂੰ
ਹੁਣ ਤਾਂ ਚੜ ਗਈ ਲੈਫਟ ਪਰ,
ਹੁਣ ਤਾਂ ਚਲੇਗੀ ਗੱਲ ਬਾਈ।
ਚੜ ਗਈ ਹੁਣ ਤਾਂ।
ਇਹ ਪਾਰਟੀ ਕਰਦਾ ਬਾਈ ਇਹਦਾ ਪ- ਬਾਈ ਉਮਰ ਇਹਨੂੰ ਬਾਬਾ ਨਾਨਕ ਬੜੀ ਲੰਬੀ ਉਮਰ ਕਰੇ, ਤੰਦਰੁਸਤ ਰੱਖੇ ਇਹਨੂੰ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਘੈਂਟ ਬੰਦਾ ਇਹ।
ਪੱਚੀਵਾਂ ਸਾਲ ਲੱਗ ਗਿਆ ਇਹਨੂੰ।
ਪੱਚੀਵਾਂ ਲੱਗ ਗਿਆ ਹੈ ਉਹ? ਕਿੰਨਵਾਂ ਲੱਗਿਆ ਤੇਰੇ ਨਾਲ ਬਾਬੇ? ਪੱਚੀਵਾਂ ਕਿੰਨਵਾਂ? ਪੱਚੀਵਾਂ, ਇਕੱਤੀਵਾਂ। ਅੱਛਾ, ਤੀਹ ਉਹ ਪੱਤੀ ਕੱਚੀ ਗੱਲ ਇੱਕੋ ਗੱਲ ਆ, ਰਲ ਗਿਆ ਵਿੱਚੇ। ਮੈਂ ਭਾਈ ਮਿੱਠਾ ਕਹਿੰਦੇ, ਮੈਂ ਮੱਠਾ ਨਹੀਂ ਪੀਣਾ, ਮੈਨੂੰ ਇਹਨੇ ਜਲ ਜੀਰਾ ਲਿਆ ਕੇ ਦੇ ਦਿੱਤਾ।
ਵੇਲਾ
ਹੂੰ ਹੈਪੀ ਬਰਥਡੇ ਦਾ ਪ੍ਰੋਸੈਸ ਚੱਲ ਪਿਆ ਦੱਲੀ ਵਾਲਾ। ਆ ਗਏ, ਆ ਗਏ ਬੰਦੇ, ਆ ਗਏ ਪਿੱਛੇ।
ਉਹ ਗਿਆ ਜਾਇਆ ਤਾਂ
ਹੋ ਗਿਆ ਕੰਮ।
ਕਿੱਦਾਂ ਹੋ ਗਿਆ, ਕਿੱਦਾਂ ਹੋ ਗਿਆ?
ਮੋੜਨ ਲੱਗੇ ਆ।
ਵਿਆਹ ਦੱਲੀ ਪਾਈ ਬਾਈ।
ਦੇ ਵਧਾਈਆਂ।
Happy birthday to you.
Happy birthday to you ਹੋ ਗਿਆ। ਲੈ ਹੁਣ ਇਹ ਪੰਗਾ ਉਹ ਕਿਆ ਲੱਗੇ ਤਾਰਨ ਲੱਗਿਆ ਇਹ?
ਪਤਾ ਨਹੀਂ ਬਾਈ, ਕਹਿੰਦੇ ਦਾਰ ਨਾ ਉਰੇ
ਨਹੀਂ,
ਇੱਥੇ ਤਰਾ ਦੇ
ਹੋਰ ਇਹਦਾ ਗਰਾਊਂਡ ਲੱਗਿਆ ਨਿਆਣਾ ਦਾ ਬਣਾਉਣਾ।
ਉਹ ਕਹਿੰਦਾ ਇਹ ਚੱਕ ਕੇ ਪਾਉਣਾ ਬਾਅਦ ਮਾ।
ਕੌਣ ਕਹਿੰਦਾ? ਫਿਰ ਕਿਸੇ ਖੂੰਜ ਫਿਰ ਸਾਈਡ ਪਰ ਨੂੰ ਉਰਲੇ ਪਾਸੇ ਨੂੰ ਤਾਰ ਦੋ ਕਿਤੇ ਨੂੰ ਕਰਕੇ, ਫਿਰ ਇੱਥੇ ਤਾਰ ਉਰੇ ਲਿਆ ਜੇ ਪਾਉਣਾ ਉਰੇ ਤਾਰ। ਆਹ ਤਾਂ ਕਹਿੰਦਾ ਖਤਮ ਹੋ ਗਿਆ ਉੱਪਰ।
ਇਹ ਕਿੱਥੇ ਪਾਉਣਾ ਹੁਣ ਦੁਬਾਰਾ ਫਿਰ?
ਫਿਰ ਇਹਨੂੰ ਫਿਰ ਸਿਰੇ ਹੀ ਲਾ ਐਨ ਐਂਡ ਵਿੱਚ ਉਹਦੇ ਕੋਲ।
ਇੱਕ ਸਾਈਡ ਤੇ ਲਾ ਦੇ, ਫਿਰ ਚੱਕਣਾ ਸੌਖਾ ਰਹੂਗਾ।
ਆ ਤਾਂ ਮੈਂ ਇਹਨੂੰ ਹੁਣ ਕਹਿ ਕੇ ਹਟਿਆ ਵੀ ਮਹਾ ਰੂਟਾਵੀਟਰ ਆਉਣਾ ਮਾੜਾ, ਰੂਟਾਵੀਟਰ ਬਣਾਉਣਾ ਸਿਰ ਮੰਡ ਜੱਖ। ਇਹਨੂੰ ਲਾ ਦੇ ਕਿਤੇ ਖੂੰਜੇ ਲਾ ਦੇ ਪਿਛਲੇ ਪਾਸੇ ਜਾ ਕੇ ਐਨ ਜਿਵੇਂ। ਉਹ ਪੀ ਲਓ, ਆਇਓ ਠੰਡਾ ਦਾ ਪੀ ਲਓ ਤੁਸੀਂ।
ਨਹੀਂ ਤੂੰ ਫੇਰ ਉਹ ਕਿਆ ਕਰਿਆ ਦੱਸੀ?
ਇੱਥੇ ਹੀ ਹਰੇ ਖੜਾ ਦੇ, ਸਲਾਹ ਮਾਰ ਕੇ ਫਿਰ ਖੋਲ ਦੂ ਜਿੱਥੇ ਤਾਰਨਾ ਹੈ। ਟਰਾਲਾ ਖੋਲ ਦੇ, ਉਹਨਾਂ ਨੂੰ ਕਿਹੜਾ ਚਾਹੀਦਾ ਕੱਲ ਨੂੰ। ਪੂਰੀ ਖੜਾ ਦੇ ਵਜੇ ਨਾ ਪਰ।
ਉਹ ਭਾਈ ਤੁਸੀਂ ਠੰਡਾ ਠੰਡਾ ਪੀ ਲਓ ਯਾਰ, ਵਧਾਈਆਂ ਦੇ ਦਿਓ ਉਹਨੂੰ ਦੱਲੀ ਨੂੰ ਯਾਰ।
ਅੱਛਾ, ਜਨਮ ਦਿਨ ਹੈ ਕਿ ਹੋਰ ਕੁਛ ਆ?
ਹੋਰ ਨਾ ਨਾ ਜਦ ਹੁਣ ਤੂੰ ਕਹਿੰਦਾ ਭਾਵੇਂ ਵੀ ਮੰਗਣਾ ਹੋ ਗਿਆ ਹੋਊਗਾ ਭਾਈ, ਕੁਛ ਨਹੀਂ ਪਤਾ ਲੱਗਦਾ ਫਿਰ ਬਈ, ਪਤਾ ਲੱਗਦਾ।
ਕਿਆ ਭਰੋਸਾ ਭਾਈ, ਹੁਣ ਟਾਈਮ ਹੁਣ ਨਹੀਂ ਟਾਈਮ ਦਾ ਪਤਾ ਲੱਗਦਾ।
ਨਾ ਨਾ, ਕੋਈ ਚੱਕਰ ਨਹੀਂ, ਹੋ ਜੂਗਾ ਬਸ।
ਦੱਲੀ ਦੀ ਘਰੈਂਠ ਪੈਣ ਬੰਦਾ ਬਾਈ, ਮੂੰਹ 'ਚ ਬੋਲ ਨਹੀਂ ਕੱਢਣ ਦਿੱਤਾ ਇਹਨੇ।
ਹੈ ਬਈ
ਕਹਿੰਦਾ ਬੰਦੇ ਹੋਰ ਸੱਦ ਲਓ ਯਾਰ, ਕਹਿੰਦਾ ਬੋਤਲ ਬੜੀ ਉਹ ਆਊ।
ਯਾਰ, ਬੰਦਾ ਹੀਰਾ ਇਹ।
ਹੂੰ ਨਾਲੇ ਇੱਕ ਹੋਰ ਚੱਕਰ ਇਹਦੇ ਅੱਜ ਭਤੀਜੇ ਦਾ ਵੀ ਜਨਮ ਦਿਨ ਹੈ, ਨਾਲੇ ਇਕੱਠਾ ਹੀ ਕੰਮ।
ਭੈਣ ਦੀ ਜੱਸੇ ਭਾਈ ਨੇ ਕੋਈ ਭੈਣ ਸੋਚਿਆ ਹੀ ਨਹੀਂ ਕੁਛ।
ਫੇਰ ਤਾਂ ਆਊ ਸੱਤ ਫੁੱਟ। ਦੱਲੀ ਐਡਾ ਲਿਆ ਬਈ ਕੇਕ ਬੜਾ।
ਪਾ ਠੰਡਾ ਪੀ ਲੈ, ਠੰਡਾ ਪੀ ਲੈ ਜਾ। ਹਾਂ ਅੱਛਾ, ਤੇਰੀ ਮਰਜ਼ੀ ਹੈ ਭਾਈ ਫਿਰ।
ਤੇਰੀ ਮਰਜ਼ੀ, ਸ਼ਾਮ ਦਾ ਟਾਈਮ ਹੈ ਨਹੀਂ ਸਾਡੇ ਕੋਲ।
ਇਹ ਦੂਆ ਹੈ ਦੇ ਦੇ ਨਾਲੇ ਅੱਜ
ਦੱਲੀ ਦਾ ਬਰਥਡੇ ਆ ਨਾਲੇ ਤੇ ਉਹ ਤੇਰੀ ਆ ਆ ਗਿਆ, ਹੋ ਗਿਆ ਦੁੱਬ ਗੱਲ ਚੱਲੂ ਕੰਮ।
ਉਹ ਭੈਣ ਤੋਂ ਬੋਲ। ਹਾਂ
ਉਹ ਤੈਨੂੰ ਪੱਟ ਕੇ ਦੇਣ ਨੂੰ ਫਿਰਦਾ ਵੀ ਗੱਡੀ ਲਿਆਇਆ ਤੈਨੂੰ ਵੀ ਭਾਈ, ਬਹੁਤ ਬਹੁਤ ਮੁਬਾਰਕਾਂ ਬਾਈ।
ਪਹਿਲਾਂ ਇੱਕ ਤਾਂ ਸਾਲ, ਮੇਰੀ ਗੱਲ ਸੁਣ, ਪਹਿਲਾਂ
ਵੈਸੇ ਹੀ ਕਾਕਾ।
ਨਹੀਂ, ਓਹੋ, ਪਹਿਲਾਂ ਉਹ ਕਹਿੰਦਾ ਤੈਨੂੰ ਤੇਰਾ ਮੈਂ ਸੁਣਿਆ, ਤੈਨੂੰ ਦੇਤੀਆਂ, ਹੁਣ ਉਹਨੇ ਤੇਰੀਆਂ ਸੁਣਨੀਆਂ।
ਨਾ ਇੱਕ ਤਾਂ ਪਹਿਲਾਂ ਜਿਹੜਾ ਆ ਗਿਆ ਨਾ ਹੁਣ।
ਮੂੰਹ ਮਿੱਠਾ ਕਰ ਲਾ, ਉਹ ਵੀ ਬਹੁਤ ਆ।
ਆਹੋ, ਉਹ ਵੀ ਕਰਦਾ ਨਾ, ਪਤਾ ਨਹੀਂ
ਆ ਦੁੱਬ ਲਾ ਲੈਣ ਦੇ ਹੁਣ ਯਾਰ।
ਆ ਗੱਲ ਨਹੀਂ ਕਰਨਾ।
ਕਰੀਦਾ
ਗੱਲ ਸੁਣ, ਉਹ ਉਹ ਦੱਲੀ
ਤੇਰੇ ਕਿਹੜੇ ਕਮਰੇ ਕੱਢਣੇ ਆ?
ਨਾ, ਉਹ ਤਾਂ ਨਹੀਂ ਕਰੀਦਾ ਨਾ।
ਗੱਲ ਸੁਣ, ਉਹ ਤਾਂ ਸਾਰਾ ਲੋਹਾ ਖਰੀਦਦਾ ਇੱਥੇ ਜਨਮ ਦੇ ਨਾ ਜਨਮ ਹੋਇਆ ਦੁਨੀਆ ਪਰ,
ਹਾਂ, ਫਰਕ ਹੈ
ਹੈ।
ਦੁਨੀਆ ਪਰ ਜਨਮ ਹੋਇਆ ਤੇਰਾ।
ਬਾਈ। ਤੈਨੂੰ ਵੀ ਮੁਬਾਰਕਾਂ ਗੱਡੀ ਦੀਆਂ।
ਹਾਂਜੀ ਹਾਂਜੀ, ਤੁਹਾਨੂੰ ਮੁਬਾਰਕ।
ਪੀ ਲੈ ਬਾਈ ਠੰਡਾ ਜਾ, ਲੈ ਫੜ ਆ ਲੈ।
ਉਹੀ ਗੱਲ, ਹਰਪ੍ਰੀਤ ਤਾਂ ਅਸੀਂ ਆਉਂਦੇ ਨੇ ਭੇਜਤੀਆਂ ਉਹਦੀਆਂ
ਬਿੰਦਰ ਵੀ ਸ਼ਗਨ ਚੱਕੀ ਫਿਰਦਾ ਮੈਨੂੰ ਲੱਗਦਾ।
ਕਰਨੇ ਵਾਲਾ
ਅੱਛਾ, ਸ਼ਗਨ ਦੇ ਦਿੱਤਾ ਹੈਪੀ ਬਰਥਡੇ ਦਾ, ਫਿਰ ਤਾਂ ਸਾਡੇ ਗਿਣਤੀ ਵੀ ਬਣਦਾ ਹੈ।
ਵੀ ਉਹ ਐਂ ਕਰ ਕਾਰਡ ਚ ਪਾ ਕੇ ਦੇਗਾ, ਨਾਲੇ ਸੋਹਣਾ ਲੱਗਦਾ।
ਲੇਕਿਨ ਆਦਾ ਕਈ ਵਾਰ ਮੋੜ ਵੀ ਦਿੰਦਾ ਵੀ ਜ਼ਿਆਦਾ ਯਾਰ, ਇੰਨੇ ਘੱਟ ਦੇ ਦੇ।
ਹਾਂ,
ਇਹ ਵੀ ਗੱਲ ਹੈਗੀ ਹੈ।
ਕਾਰਡ ਵੀ ਤਾਂ ਸਾਹਮਣੇ ਨਹੀਂ ਬਣਾਉਟੀ ਵੀ ਪਾ ਦਿੰਦੇ ਕਈ ਵਾਰ।
ਨਹੀਂ, ਕਾਰਡ ਦੇਤਾ ਫਿਰ ਪਤਾ ਨਹੀਂ ਲੱਗਿਆ ਵੀ ਕਿੰਨੇ ਦੇਤੇ।
ਹਾਂ, ਗੱਲ ਵੀ ਠੀਕ ਹੈ।
ਅਗਲਾ ਕਹਿੰਦਾ ਨਹੀਂ ਯਾਰ ਬਾਈ, ਘੱਟ ਦੇ ਦੇ ਯਾਰ।
ਹਾਂ ਹਾਂ ਹਾਂ, ਪਰ ਉਹਨੇ ਨਹੀਂ ਪੁੱਛ ਕਿਹਾ ਕੁਛ ਵੀ ਘੱਟ ਵੱਧ, ਉਹ ਤਾਂ ਜਿੰਨੇ ਹੈਗੇ ਫੜ ਕੇ ਜੇਬ ਚ ਪਾ ਲਏ।
ਇਹਨੂੰ ਕੋਈ ਮਤਲਬ ਨਹੀਂ ਹੈ, ਇਹਦਾ ਖੁਸ਼ੀ ਬਹੁਤ ਹੈ ਇਹਨੂੰ ਦੁਨੀਆ ਪਰ ਆਉਂਦੇ।
ਹਾਂ।